ਦੋ ਘੰਟੇ ਬਾਅਦ ਵਾਪਿਸ ਆਏ ਹੈ ਤਾਂ ਦਰਵਾਜ਼ਾ ਫਰੰਟ ਡੋਰ ਕਿਸੇ ਨੇ ਖੋਲ੍ਹਿਆ ਨਹੀਂ। ਫਿਰ ਸਾਹਮਣੇ ਚੋਪੜਾ ਫੈਮਿਲੀ ਹੈ ਤੇ ਉਹਨਾਂ ਨੇ ਦੇਖਿਆ ਤਾਇਆ ਜੀ ਬਜ਼ੁਰਗ ਨੇ ਕਿ ਬੂਹਾ ਖੜਕਾ ਰਹੇ ਨੇ। ਉਹ ਟੱਪ ਕੇ ਅੰਦਰ ਆਏ ਹੈ ਤਾਂ ਕੁੰਡੀ ਅੰਦਰ ਜਦੋਂ ਆਏ ਤੇ ਤਾਈ ਜੀ ਜਿਹੜੇ ਸੀਗੇ ਉਹ ਗਿਰੇ ਹੋਏ ਸੀਗੇ। ਤਾਂ ਇੱਕਦਮ ਸ਼ੌਕਡ ਹੋ ਜਾਂਦੇ ਆ ਦੋਨੋਂ ਏਜਡ ਨੇ ਤੇ ਫਟਾਫਟ ਡਾਕਟਰ ਸਾਹਿਬ ਨੂੰ ਬੁਲਾਇਆ। ਡਾਕਟਰ ਸਾਹਿਬ ਨੇ ਕਿਹਾ ਕਿ ਇਹ ਡੈਡ, ਇਹਨਾਂ ਦੀ ਡੈਥ ਹੋ ਚੁੱਕੀ ਹੈ। ਉਹ ਨੈਚੁਰਲ ਡੈਥ ਸਮਝੀ ਉਹਨਾਂ ਨੇ ਤੇ ਦੋ ਤਿੰਨ ਘੰਟੇ ਉਹਨਾਂ ਨੂੰ ਸਮਝ ਹੀ ਨਹੀਂ ਲੱਗਾ, ਕਿਉਂਕਿ ਮਤਲਬ ਬਿਲਕੁਲ ਨੇਕ ਸ਼ਰੀਫ ਬੰਦੇ ਨੇ। ਤੇ ਦੋ ਤਿੰਨ ਘੰਟੇ ਬਾਅਦ ਜਦੋਂ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਦੇਖੋ ਜੋ ਇਹਨਾਂ ਨੇ ਗੋਲਡ ਪਾਇਆ ਹੁੰਦਾ ਉਹ ਕਿੱਥੇ ਹੈ। ਉਹ ਜਦੋਂ ਦੇਖਿਆ ਕਿ ਗੋਲਡ ਦੇ ਦੋਨੋਂ ਕੜੇ ਨਹੀਂ ਸੀਗੇ, ਮੁੰਦਰੀਆਂ ਨਹੀਂ ਸੀ, ਉਹਨਾਂ ਦਾ ਮੋਬਾਈਲ ਜਿਹੜਾ ਉਹ ਨਹੀਂ ਸੀ, ਮੋਬਾਈਲ ਤੇ ਫੋਨ ਕੀਤਾ ਉਹ ਸਵਿਚਡ ਆਫ ਸੀ। ਫਿਰ ਇਸ ਤਰ੍ਹਾਂ ਪਤਾ ਲੱਗਾ ਕਿ ਉਹਨਾਂ ਦਾ ਬਿਲਕੁਲ ਘਰ ਦੀ ਇੱਕ ਚੋਪੜਾ ਫੈਮਿਲੀ ਜਿਹੜਾ ਮੁੰਡੇ ਨੇ ਦੇਖਿਆ ਹੈ, ਇੱਕ ਬਾਰੀ ਥੋੜ੍ਹੀ ਜਿਹੀ ਖੁੱਲ੍ਹੀ ਹੋਈ ਸੀ ਤੇ ਇੱਕ ਤਾਇਆ ਜੀ ਦੇ ਦੂਸਰੇ ਕਮਰੇ ਦੀ ਥੋੜ੍ਹੀ ਜਿਹੀ ਬਾਰੀ ਖੁੱਲ੍ਹੀ ਹੋਈ ਸੀ। ਹੱਲੇ ਹੋਰ ਕੀ ਕੀ ਗਿਆ ਇਹਦੇ ਬਾਰੇ ਹੱਲੇ ਕੁਝ ਨਹੀਂ ਕਹਿ ਸਕਦੇ, ਪਰ ਇਹ ਹੈ ਕਿ ਤਾਈ ਜੀ ਦੇ ਜਿਹੜੇ ਦੋਨੋਂ ਕੜੇ ਗੋਲਡ ਦੇ, ਮਤਲਬ ਆਲ ਦੀ ਟਾਈਮ ਪਾਇਆ ਰੱਖਿਆ ਹੁੰਦਾ ਉਹਨਾਂ ਨੇ ਗੋਲਡ ਜਿੰਨਾ ਕੁ ਪਾਉਂਦੀਆਂ ਲੇਡੀਜ਼, ਤੇ ਉਹਨਾਂ ਦਾ ਮੋਬਾਈਲ ਜਿਹੜਾ ਉਹ ਸਵਿਚਡ ਆਫ ਆ ਰਿਹਾ ਹੈ। ਇਸ ਕਰਕੇ ਜਿਹੜਾ ਇਹ ਮਾਮਲਾ ਬੜਾ ਗੰਭੀਰ ਸੰਦਿਗਧ ਲੱਗ ਰਿਹਾ ਕਿ ਇੱਕ ਵੈਸੇ ਤਾਂ ਚਲੋ ਬਹੁਤ ਵਧੀਆ ਏਰੀਆ ਹੈ, ਕਦੀ ਇੱਦਾਂ ਦੀ ਗੱਲ ਨਹੀਂ, ਤੇ ਬਹੁਤ ਮਾੜੀ ਘਟਨਾ ਹੈ।
ਇੱਥੇ ਸੀਸੀਟੀਵੀ ਵਗੈਰਾ ਲੱਗੀ ਕੋਈ?
ਤਾਈ ਜੀ ਦਾ ਨਾਮ ਕੀ ਸੀਗਾ? ਕਿੰਨੀ ਕਿੰਨੀ ਕੇਸ ਸੀਗੀ ਉਹਨਾਂ ਦੀ?
ਤਾਈ ਜੀ ਦਾ ਨਾਮ ਵਿਨੋਦ ਦੁੱਗਲ ਹੈ। ਤਾਇਆ ਜੀ ਮੇਰੇ ਭੀਮ ਸੈਨ ਦੁੱਗਲ ਜੀ ਹੈ। ਤਾਇਆ ਜੀ ਤਾਈ ਜੀ ਦੀ age near about seventy years ਹੈ ਔਰ ਹਾਊਸ ਵਾਈਫ ਨੇ, ਦੋਨੋਂ ਬੱਚੇ ਬਾਹਰ ਨੇ,
ਕੱਲੇ ਸੀ
ਇਕੱਲੇ ਰਹਿੰਦੇ ਇੱਥੇ ਦੋਨੋਂ?
ਦੋਨੋਂ ਮੀਆਂ ਬੀਬੀ ਰਹਿੰਦੇ ਆ ਜੀ।
ਨਹੀਂ, ਜਿਸ ਟਾਈਮ ਮੈਂ ਗਿਆ ਹੋਈ ਹੈ।
ਘਰ 'ਚ ਇਕੱਲੇ ਹੀ ਸੀਗੇ ਕਿਉਂਕਿ ਤਾਇਆ ਜੀ ਤਾਂ ਬਾਹਰ ਚਲੇ ਗਏ ਸੀਗੇ, ਉਹਨਾਂ ਨੂੰ ਫਰੰਟ ਡੋਰ ਤੋਂ ਬੂਹਾ ਨਹੀਂ ਖੁੱਲਿਆ।
ਵਾਰਦਾਤ ਹੋਈ, ਇਕੱਲੇ ਸੀਗੇ? ਹੂੰ।
ਹੂੰ।
ਇਹ
ਕਿੰਨੇ ਦੱਸਿਆ ਇਸ ਬਾਰੇ,
ਕੋਈ
ਜਿਸ ਤਰੀਕੇ ਦਾ
ਦੱਸਿਆ ਕਿੰਨੇ?
ਦੱਸਿਆ ਮੈਂ ਕਿਹਾ ਜੀ ਤਾਇਆ ਜੀ ਬੂਹਾ ਖੜਕਾ ਰਹੇ ਸੀ, ਸਾਹਮਣੇ ਜਿਹੜੀਆਂ ਫੈਮਲੀਆਂ, ਕਿਉਂਕਿ ਪਰਿਵਾਰ ਹੀ ਆ, ਆਸ ਪੜੋਸ ਬਹੁਤ ਚੰਗੇ ਲੋਕ ਹੈ, ਤੇ ਉਹ ਨੌਜਵਾਨ ਨੇ ਦੇਖਿਆ ਕਿ ਅੰਕਲ ਬੂਹਾ ਖੜਕਾ ਰਹੇ, ਉਹ ਵਿਚਾਰਾ ਆਇਆ ਥੱਲੇ, ਉਹਨੇ ਆ ਕੇ ਬੂਹਾ ਖੋਲ ਮਤਲਬ ਟੱਪ ਕੇ ਅੰਦਰੋਂ ਕੁੰਡਾ ਖੋਲਿਆ, ਕੁੰਡਾ ਖੋਲ ਕੇ ਇਹ ਲੋਕ ਅੰਦਰ ਗਏ। ਜਦੋਂ ਅੰਦਰ ਗਏ ਤੇ ਤਾਈ ਜੀ ਆਪਣੇ ਬੈੱਡ ਦੇ ਨਾਲ ਨੀਚੇ, ਹਾਂ ਬੈੱਡ ਦੇ ਨੀਚੇ ਇਦਾਂ ਗਿਰੇ ਪਏ ਸੀ।
ਬੈਡਰੂਮ ਦੇ ਵਿੱਚ।
ਹੋ ਸਕਦਾ ਉਹਨੂੰ ਖਿੱਚ ਕੇ ਲੰਮੇ ਪਾਇਆ ਤੇ ਜਾਂ ਕਿੱਦਾਂ ਪਾਇਆ ਕਿ ਉਹ ਮਰੇ ਹੋਏ ਸੀਗੇ।
ਹੂੰ। ਕੋਈ ਸੀਸੀਟੀਵੀ ਫੁਟੇਜ ਹੈ ਸਰ?
ਕੋਈ ਸੀਸੀਟੀਵੀ ਫੁਟੇਜ ਵਗੈਰਾ ਲੱਗੀ ਹੋਵੇ?
ਕੈਮਰਾ ਨਹੀਂ ਲੱਗਾ ਹੋਇਆ, ਪਰ ਹੁਣ ਪੁਲਿਸ ਆ ਗਈ ਹੈ, ਐਫਐਸਐਲ ਕਹਿੰਦੇ ਆ ਟੀਮ ਬੁਲਾ ਰਹੇ ਆ ਤੇ ਉਹ ਹੁਣ ਆਪਣੀ ਉਹ ਕਰਨਗੇ।
ਜੀ ਜੀ।
ਭੀਮ ਸੈਨ ਦੁੱਗਲ ਹਸਬੈਂਡ ਦਾ ਨੇਮ ਹੈ, ਵਿਨੋਦ ਦੁੱਗਲ ਜਿਹੜਾ ਹੈ ਮੇਰੀ ਤਾਈ ਜੀ ਦਾ ਨਾਮ।
ਆਲੇ ਦੁਆਲੇ ਕਿਤੇ ਵੀ ਸੀਸੀਟੀਵੀ ਕੈਮਰਾ ਨਹੀਂ ਮਿਲਿਆ?
ਤੇ
ਉਹ ਹੁਣ ਰਾਤ ਨੂੰ ਹੁਣੀ ਆਇਆ ਜੀ, ਅਸੀਂ ਤਾਂ ਆਪ ਪਹਿਲਾਂ ਹੀ ਫੈਮਿਲੀ ਪਹਿਲਾਂ ਡੈਥ ਹੋਈ ਹੋਈ ਹੈ ਤੇ ਹੁਣ ਲੱਗੇ ਆ।
ਹੂੰ।
ਪੁਲਿਸ ਦਾ ਕੀ ਕਹਿਣਾ?
ਤਾਇਆ ਤਾਇਆ ਜੀ ਕਿੰਨੀ ਦੇਰ ਬਾਅਦ ਵਾਪਸ ਆਏ ਸੀਗੇ ਜਦੋਂ ਆਪਣੇ
ਪੁਲਿਸ ਨਾਲ ਵੀ ਗੱਲਬਾਤ ਹੋਈ ਤੁਹਾਡੀ?
ਦੋ ਘੰਟੇ ਬਾਅਦ ਦੋ
ਦੋ ਘੰਟੇ ਬਾਅਦ?
ਹਿੱਕੀ ਜੀ, ਪੁਲਿਸ ਨਾਲ ਗੱਲਬਾਤ ਹੋਈ ਹੈ, ਉਹਨਾਂ ਦਾ ਕੀ ਕਹਿਣਾ ਹੈ ਫਿਲਹਾਲ?
ਪੁਲਿਸ ਵੀ, ਪੁਲਿਸ ਹੀ ਨਹੀਂ ਅਸੀਂ ਵੀ ਸਾਰੇ ਸ਼ੌਕਡ ਹਾਂ। ਬਾਕੀ ਸਭ ਕੁਝ ਘਰ ਦੇ ਵਿੱਚ ਇਸ ਤਰ੍ਹਾਂ ਹੀ ਹੈ।
ਹੂੰ।
ਨੈਚੁਰਲ ਡੈਥ ਤਾਇਆ ਜੀ ਨੇ ਨੈਚੁਰਲ ਡੈਥ ਸਮਝੀ। ਇਹ ਤਾਂ ਜਦੋਂ ਹੁਣ ਗੋਲਡ ਆਰਨਾਮੈਂਟਸ ਨਹੀਂ ਹੱਥਾਂ ਦੇ ਵਿੱਚ ਪਾਏ ਹੋਏ, ਮੁੰਦਰੀਆਂ ਸਾਰੀਆਂ ਗਾਇਬ ਹੈ, ਮੋਬਾਈਲ ਈਵਨ ਗਾਇਬ ਹੈ, ਤਾਂ ਫਿਰ ਅਸੀਂ ਆਪ ਸ਼ੌਕਡ ਹਾਂ।
ਬਿਲਕੁਲ। ਹੂੰ।
ਕਿਸੇ ਤਰੀਕੇ ਦਾ ਕੋਈ ਨਿਸ਼ਾਨ ਬੋਡੀ ਤੇ ਜਾਂ ਕੁਛ ਏਦਾਂ ਦਾ ਕੁਝ ਲੱਗਦਾ ਜਿਸ ਕਰਕੇ?
ਹਾਲੇ ਤੱਕ ਤਾਂ ਹਾਲੇ ਤੱਕ ਸਾਨੂੰ ਕੋਈ ਨਿਸ਼ਾਨ ਨਹੀਂ ਦਿਖਿਆ। ਹੁਣ ਪੁਲਿਸ ਆ ਗਈ ਹੈ, ਮੈਂ ਤਾਂ ਆਪ ਹਾਲੇ ਡੈੱਡ ਬੋਡੀ
ਇਹ ਕਿੰਨੀ ਦੇਰ ਦੀ ਘਟਨਾ, ਕਿੰਨੀ ਦੇਰ ਪਹਿਲਾਂ ਦੀ?
ਘਟਨਾ ਤਾਂ ਸਵੇਰ ਦੀ ਹੋਈ ਸੀਗੀ। ਪਹਿਲਾਂ ਤਿੰਨ ਚਾਰ ਘੰਟੇ ਤਾਂ ਇਹਨੂੰ ਨੈਚੁਰਲ ਡੈਥ ਹੀ ਸਮਝ, ਕਿਉਂਕਿ ਜਦੋਂ ਇੱਕ ਪਚੱਤਰ ਸਾਲ ਦਾ ਬਜ਼ੁਰਗ ਇਕੱਲਾ ਰਹਿੰਦਾ ਹੈ, ਉਹ ਆਪਣੇ ਬੱਚਿਆਂ ਨੂੰ ਦੱਸੇ ਆ।
ਬਿਲਕੁਲ।
ਉਹ ਤਾਂ ਲੇਡੀਜ਼ ਨੇ ਕਿਹਾ ਕਿ ਜਿਹੜਾ ਗੋਲਡ ਪਾਇਆ ਦੇਖੋ, ਉਹ ਗੋਲਡ ਹੀ ਨਹੀਂ ਸੀਗਾ।
ਜਿਹੜੇ ਬੱਚੇ ਹੈਗੇ ਉਹ ਆਪਣੇ ਬਾਹਰ ਨੇ ਜਾਂ?
ਉਹ ਬਾਹਰ ਨੇ, ਫੋਰਨ ਨੇ, ਉਹ ਕੱਲ ਆ ਰਹੇ ਆ।
ਸਾਨੂੰ ਅ, ਸ਼ਾਮੀ ਲੇਟ ਧਿਆਨ ਦੇ ਵਿੱਚ ਇਹਨੇ ਫੋਨ ਕੀਤਾ ਸੀਗਾ ਕਿ ਘਰ ਦੇ ਵਿੱਚ ਇਸ ਤਰ੍ਹਾਂ ਔਰਤ ਦੀ ਡੈਥ
ਚੋ
ਸਾਰੇ ਥੱਲੇ ਕਰਾਓ।
ਹੋ ਗਈ ਆ, ਤੇ ਸਾਨੂੰ ਉਹਨਾਂ ਨੇ ਸ਼ੱਕ ਜ਼ਾਹਰ ਕੀਤਾ ਸੀ ਵੀ ਕੋਈ ਲੱਗਦਾ ਵੀ ਕੋਈ ਨਾਲ ਕੋਈ ਲੁੱਟ ਖੋਹ ਕਰਨ ਦੇ ਇਰਾਦੇ ਨਾਲ ਕੋਈ ਉਹਦਾ ਕਤਲ ਕਰ ਗਿਆ।
ਥੱਲੇ ਕਰ ਥੋੜਾ ਰਵੀ। ਰਾਜੂ
ਔਰ ਹੁਣ ਜਿਹੜੀ ਉਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਕਿਉਂਕਿ ਦੋ ਵਜੇ ਦੀ ਇਹ ਇਹਨਾਂ ਦੇ ਡੈਥ ਹੋਈ ਸੀ ਔਰ ਇਹਨਾਂ ਨੂੰ ਅ, ਬਿਲਕੁਲ ਪਹਿਲਾਂ ਤੇ ਡਾਕਟਰ ਨੂੰ ਵੀ ਚੈੱਕ ਕਰਾਇਆ ਤੇ ਇਹਨਾਂ ਨੇ ਕਿਹਾ ਵੀ ਇਹਨੂੰ ਕੋਈ ਹਾਰਟ ਦੀ ਪ੍ਰੋਬਲਮ ਆਈ ਜਾਂ ਕੁਛ ਆਇਆ।
ਅੰਕਲ, ਥੋੜਾ ਮਾਈਕ ਥੱਲੇ ਕਰੋ।
ਤੇ ਬਾਅਦ ਦੇ ਵਿੱਚੋਂ ਇਹਨਾਂ ਨੇ ਘਰ ਵਾਲਿਆਂ ਨੇ ਜਦੋਂ ਜਾਣ ਨਹੀਂ ਗੁਆਂਢੀ ਕਿਸੇ ਨੇ ਕਿਹਾ ਵੀ ਇਹਨਾਂ ਦੇ ਹੱਥ ਦੇ ਵਿੱਚ ਕੋਈ ਸੋਨੇ ਦੇ ਕੰਗਣ ਹੁੰਦੇ ਆ, ਉਹ ਨਹੀਂ ਹੈਗੇ। ਤੇ ਉਹ ਇੱਕ ਜਿਹੜਾ ਐਂਗਲ ਹੈਗਾ ਆ ਜਾਂ ਮੋਬਾਈਲ ਫੋਨ ਇਹਨਾਂ ਦਾ ਇਸ ਵੇਲੇ ਮਿਸ ਹੈਗਾ, ਉਸ ਐਂਗਲ ਨੂੰ ਲੈ ਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਇਹਦੇ ਵਿੱਚ ਜਿਹੜਾ ਆ ਉਹ ਜਲਦੀ ਕੋਈ ਖੁਲਾਸਾ ਕਰਾਂਗੇ ਵੀ ਇਹ ਅਸਲੀਅਤ ਕੀ ਹੈਗੀ, ਕਿਵੇਂ ਹੋਇਆ।
ਸਰ, ਸੀਸੀਟੀਵੀ ਕੈਮਰੇ ਲੱਗੇ ਜੀ ਆਸੇ ਪਾਸੇ?
ਸੀਸੀਟੀਵੀ ਇਹ ਘਰ ਦੇ ਵਿੱਚ ਨਹੀਂ ਹੈਗੇ ਔਰ ਆਲੇ ਦੁਆਲੇ ਸਾਡੀਆਂ ਟੀਮਾਂ ਲੱਗ ਗਈਆਂ ਆ, ਉਹ ਚੈੱਕ ਕਰ ਰਹੇ ਆ।
ਰਾਜੂ, ਤੇਰਾ ਮਾਈਕ ਬਹੁਤ ਆ ਰਿਹਾ।
ਸਰ, ਪੜੋਸੀਆਂ ਨੇ ਸ਼ੰਕਾ ਜ਼ਾਹਿਰ ਕੀਤੀ ਹੈ ਕਿ ਮਰਡਰ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਕੋਈ ਪਤਾ ਲੱਗਿਆ ਕਿੰਨੇ ਵਜੇ ਦੇ ਕਰੀਬ ਹੋਇਆ ਜੀ?
ਕਿਉਂਕਿ ਇਹਦੇ ਵਿੱਚ ਜਿਹੜਾ ਜੀ ਬਾਰਾਂ ਵਜੇ ਇਹਨਾਂ ਨੇ ਦੱਸਣ ਮੁਤਾਬਕ ਘਰ ਤੋਂ ਗਏ, ਹਸਬੈਂਡ ਮੀਆਂ ਬੀਬੀ ਦੋਨੇ ਰਹਿੰਦੇ ਸੀ, ਸੀਨੀਅਰ ਸਿਟੀਜ਼ਨ ਆ ਔਰ ਆਲੇ ਦੁਆਲੇ ਸਾਰੀ ਵਸੋਂ ਆ, ਤੇ ਦੋ ਵਜੇ ਉਹ ਜਦੋਂ ਘਰ ਆਏ ਆ ਤੇ ਉਸ ਟਾਈਮ ਉਹਨਾਂ ਨੂੰ ਆ ਕੇ ਪਤਾ ਲੱਗਾ।
ਜੀ। ਜੀ, ਕੋਈ ਨਿਸ਼ਾਨ ਲੱਗਿਆ, ਕੋਈ ਵੈਪਨ, ਕੋਈ ਕੁਝ ਮਿਲਿਆ ਸਰ?
ਸੁਖਵਿੰਦਰ ਜੀ, ਕਿੰਨੀ
ਨਹੀਂ, ਇਸ ਤਰ੍ਹਾਂ ਬਾਹਰੀ ਤੌਰ ਤੇ ਜੇ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ।
ਬੋਡੀ ਦੇ ਉੱਤੇ ਕੋਈ ਨਿਸ਼ਾਨ ਸਰ?
ਸਰ, ਕੋਈ ਮਰਡਰ ਦੇ ਐਂਗਲ ਨਾਲ ਵੀ ਕੋਈ ਜਾਂਚ ਕਰ ਰਹੇ ਹੋ ਸਰ?
ਨਹੀਂ, ਅਸੀਂ ਹਰ ਪਾਸਿਓਂ ਐਂ- ਅਹ ਜਿਹੜੀ ਜਾਂਚ ਕਰ ਰਹੇ ਹਾਂ ਔਰ ਬਿਲਕੁਲ।
ਸਰ, ਲੇਡੀ ਦੀ ਕਿੰਨੀ ਕੁ ਏਜ ਹੈ ਜੀ?
ਇਹ ਸੱਤਰ ਕੁ ਸਾਲ ਦੇ ਕਰੀਬ ਉਮਰ ਹੈ।
ਕੀ ਨਾਮ ਹੈਗਾ ਸਰ?
ਵਿਨੋਦ ਕੁਮਾਰੀ ਦੁੱਗਲ।
ਸਰ, ਦੱਸਿਆ ਜਾ ਰਿਹਾ ਇਹਨਾਂ ਦੇ ਪੋਤੇ ਦਾ ਜਨਮ ਦਿਨ ਸੀ
ਉਹ ਬਾਹਰ ਸੀਗਾ, ਇਹ ਇੱਥੇ ਨਹੀਂ ਸੀ, ਬੱਚੇ ਬਾਹਰ ਆ ਇਹਨਾਂ ਦੇ।
ਜੀ।
ਮੋਬਾਈਲ ਵੀ ਲੈ ਕੇ ਗਏ ਨੇ ਨਾਲ ਸਰ?
ਤਾਂ ਸਰ, ਬੰਦੇ ਕਿੰਨੇ ਦਾਖਲ ਹੋਏ ਇਹਨਾਂ ਦੇ ਘਰ?
ਇਸ ਵੇਲੇ ਉਹਨਾਂ ਦਾ ਮੋਬਾਈਲ ਨਹੀਂ ਹੈ, ਉਹ ਮਿਸ ਆ।
ਮੋਬਾਈਲ।
ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿਤੇ ਘਰ ਦੇ ਵਿੱਚ ਅੱਗੇ ਪਿੱਛੇ ਰੱਖਿਆ ਜਾਂ ਕੋਈ ਲੈ ਕੇ ਗਿਆ ਹੈ।
ਸਰ, ਜਿੱਦਾਂ ਕਿ
ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਅਜੇ ਇਹਦਾ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਜੋ ਵੀ ਕਾਰਵਾਈ ਹੋਵੇਗੀ ਉਹ ਕਾਰਵਾਈ ਕਰਾਂਗੇ।
ਸਰ, ਜਿੱਦਾਂ ਕਹਿੰਦੇ ਕੰਗਣ ਵਗੈਰਾ ਉਤਾਰੇ ਆ, ਕੋਈ ਨਿਸ਼ਾਨ ਵਗੈਰਾ ਉਹਨਾਂ ਦੇ ਬਾਂਹ ਤੇ ਨਜ਼ਰ ਆਏ ਇਦਾਂ ਦੇ ਕੁਝ?
ਨਹੀਂ, ਉਹ ਸਾਡੀ ਫੋਰੈਂਸਿਕ ਟੀਮ ਜਿਹੜੀ ਲੱਗੀ ਹੋਈ ਹੈ, ਸਾਰਾ ਚੈੱਕ ਕਰਵਾਵਾਂਗੇ ਔਰ ਇਹ- ਇਹਦੇ ਵਿੱਚ ਜੋ ਵੀ ਅਸਲੀਅਤ ਹੋਏਗੀ ਉਸ ਮੁਤਾਬਕ ਕਾਰਵਾਈ ਕਰਦੇ ਹਾਂ।
ਸਰ, ਬੰਦੇ ਪਤਾ ਲੱਗੇ ਕਿੰਨੇ ਕੁ ਬੰਦੇ ਸੀਗੇ ਜੀ?
ਨਹੀਂ, ਇਸ ਤਰ੍ਹਾਂ ਕੋਈ ਕੈਮਰੇ ਕੋਈ ਨਹੀਂ ਕਿਸੇ ਨੇ ਦੇਖਿਆ, ਕੁਛ ਨਹੀਂ, ਅੰਦਰ ਆਉਂਦਾ ਜਾਂਦਾ ਬਾਹਰ ਜਾਂਦਾ।
ਕੋਈ ਆਸ-ਪਾਸ?
ਸਰ, ਕੀ ਨਾਮ ਕੀ ਹੈ ਇਹਨਾਂ ਦਾ ਸਰ?
ਵਿਨੋਦ ਕੁਮਾਰੀ ਇਹਨਾਂ ਦਾ ਨਾਂ ਹੈਗਾ ਜੀ।
ਵਿਨੋਦ ਕੁਮਾਰੀ। ਕਿੰਨੀ ਉਮਰ ਸਰ? ਠੀਕ।
ਸੱਤਰ ਕੁ ਸਾਲ ਦੀ ਉਮਰ ਹੈ।
ਠੀਕ।
ਠੀਕ ਹੈ।